ਅਦਰਕ ਤੁਹਾਡਾ ਮੂੰਹ ਦਾ ਸਵਾਦ ਵਿਗਾੜ ਸਕਦਾ, ਪਰ ਇਹ ਤੁਹਾਡੇ ਮੂੰਹ ਦਾ ਸਵਾਦ ਨਹੀਂ ਵਿਗਾੜੂ।
ਇਹ ਲੱਕੜ ਉਹ ਲੱਕੜ ਹੈਗੀ ਹੈ ਜੋ ਸਰੀਰ ਨੂੰ ਵੀ ਲੱਕੜ ਵਾਂਗੂ ਤਕੜਾ ਕਰ ਦਿੰਦੀ ਹੈ। ਤੇ ਇਹਨੂੰ ਇਸਤੇਮਾਲ ਕਿਵੇਂ ਕਰਨਾ ਹੈ, ਨਾਲ ਹੀ ਇਹਨਾਂ ਨੇ ਇੱਕ ਪੱਥਰ ਵੀ ਰੱਖਿਆ ਹੈ। ਇਹ ਅਰਬੀ ਜਿਹੜਾ ਪੱਥਰ ਵਰਤਦੇ ਨੇ ਉਹ ਪੱਥਰ ਹੈਗਾ। ਅੱਜ ਇਹ ਲੱਕੜ, ਇਹ ਕਿਸ ਚੀਜ਼ ਦੀ ਲੱਕੜ ਹੈਗੀ ਹੈ ਜੀ? ਯੋਧਾ ਜੀ, ਇਹ ਕਿਹੜੀ ਲੱਕੜ ਹੈ? ਜਿਹੜਾ ਇਹ ਸ਼ਿਲਾਜੀਤ ਹੈਗੀ ਹੈ ਜਾਂ ਇਹ ਲੱਕੜ ਹੈਗੀ ਹੈ, ਇਹਦੇ ਮੁਕਾਬਲੇ ਦੀ ਹੈ?
ਮੈਂ ਇਹ ਗੱਲ ਕਹਿ ਰਿਹਾ ਵਾਂ ਜੀ, ਜਿਹੜੀ ਇਹ ਲੱਕੜ ਆ, ਇਹ ਸੁੰਡ ਨੇ, ਇਹ ਅਦਰਕ ਆ ਜੀ, ਸੁਕਾਇਆ ਹੋਇਆ ਅਦਰਕ ਆ, ਇਹਨੂੰ ਸੁੰਡ ਕਹਿ ਦਿੰਦੇ ਆ।
ਕਾਹਦੀ ਲੱਕੜ ਹੈ ਜੀ? ਇਹ ਹੈ ਬੜਾ ਅਜੀਬੋ ਗਰੀਬ ਜੀ।
ਇਹ ਦੇਖਣ ਨੂੰ ਅਜੀਬੋ ਗਰੀਬ ਆ ਜੀ, ਪਰ ਇਹ
ਇਹ ਕਿਹੜਾ ਲੋਕਲ ਹੈ ਜੀ?
ਲੋਕਲ ਨਹੀਂ ਹੈਗਾ ਜੀ, ਪਹਾੜਾਂ ਦੇ ਵਿੱਚ ਵੀ ਮਿਲਦਾ ਇਹ। ਸ਼ਿਲਾਜੀਤ ਹਰ ਬੰਦਾ ਪਚਾ ਨਹੀਂ ਸਕਦਾ।
ਅੱਛਾ,
ਕਹਿਣਾ ਸੌਖਾ ਵੀ ਤੁਸੀਂ ਜੀ ਸਵੇਰੇ ਉੱਠ ਕੇ ਦੁੱਧ ਚ ਐਂ ਕਰਕੇ ਤੇ ਖਾ ਲਓ। ਮਹਾਰਾਜ, ਇਸ ਸ਼ਿਲਾਜੀਤ ਦੇ ਨਾਲ ਤੁਹਾਨੂੰ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਦੀ ਬਿਮਾਰੀ ਲੱਗ ਸਕਦੀ ਹੈ। ਉਹ ਤੁਹਾਡੇ ਪੇਟ ਦੇ ਵਿੱਚ ਸਮੱਸਿਆ ਆ ਗਈ, ਅਲਸਰੇਟਿਵ ਕੋਲਾਈਟਿਸ ਆ ਗਿਆ, ਫੈਟੀ ਲੀਵਰ ਹੋ ਗਿਆ, ਜਾਂ ਤੁਹਾਨੂੰ ਕਹਿ ਲਓ ਵੀ ਪੋਟੀ ਦੇ ਵਿੱਚ ਝੱਗ ਨਿਕਲਣ ਲੱਗ ਗਈ, ਕਿਸੇ ਵੀ ਤਰ੍ਹਾਂ ਦੀ ਕਬਜ਼, ਇਹਨੂੰ ਅਸੀਂ ਇੰਨਾ ਕੁ ਲਾਈਟਲੀ ਲੈ ਕੇ ਚੱਲ ਰਹੇ ਹਾਂ ਵੀ ਕੋਈ ਗੱਲ ਨਹੀਂ, ਜੇ ਅੱਜ ਨਹੀਂ ਆਈ ਤਾਂ ਕੱਲ੍ਹ ਨੂੰ ਆ ਜਾਊਗੀ। ਬਟ ਜੇ ਤੁਹਾਨੂੰ ਪੋਟੀ ਅੱਜ ਨਹੀਂ ਆਈ ਤਾਂ ਉਹ ਅੰਦਰ ਤੁਹਾਡੇ ਪਈ ਕਿੰਨੀਆਂ ਗੈਸਾਂ ਬਣਾਊਗੀ। ਖਾਇਆ ਵੀ ਜਾ ਸਕਦਾ,
ਖਾਧਾ ਜਾ ਸਕਦਾ ਜੀ?
ਖਾਧਾ ਜਾ ਸਕਦਾ। ਮੈਂ ਆਹ ਦੇਖੋ ਟੁਕੜਾ, ਤੁਸੀਂ ਦੇਖੋ ਖਾ ਕੇ।
ਕੀ ਕਰੇਗਾ ਜੀ ਇਹ?
ਇਹ ਤਾਂ ਹੁਣ ਤੁਸੀਂ ਜਿੱਥੇ ਅਗਲੇ ਤੁਸੀਂ ਜਾਣਾ ਅਗਲੇ ਟੂਰ 'ਤੇ, ਤਾਂ ਤੁਹਾਨੂੰ ਦੱਸੂ ਫਿਰ ਸ਼ਾਮ ਨੂੰ ਤੁਹਾਡਾ ਹੀ ਫੋਨ ਆਊ ਵੀ ਕੀ ਕੀਤਾ। ਇਹ ਸਕਿਨ ਦੀ ਇਨਫੈਕਸ਼ਨ ਕਿਉਂ ਆਈ? ਬਹੁਤ ਸਾਰੇ ਲੋਕ ਗ੍ਰਸਤੀ ਜੀਵਨ ਨੂੰ ਵਧਾਉਣ ਵਾਸਤੇ ਗਰਮੀ ਦੇ ਵਿੱਚ ਗਰਮ ਚੀਜ਼ਾਂ ਖਾਈ ਜਾਂਦੇ ਆ। ਜਿਹੜਾ ਲੋਕਾਂ ਨੂੰ ਇਸ ਤਰ੍ਹਾਂ ਦੀ ਦਿੱਕਤ ਹੈਗੀ ਆ, ਉਹ ਲੋਕ ਕੀ ਕਰ ਸਕਦੇ ਆ? ਉਹਨਾਂ ਲੋਕਾਂ ਵਾਸਤੇ ਅਸੀਂ ਫਾਰਮੂਲਾ ਬਣਾਉਂਦੇ ਹਾਂ, ਔਰ ਇਹ ਅਸੀਂ ਨਹੀਂ ਬਣਾਉਂਦੇ ਹੈਗੇ, ਸਾਡੇ ਪੜਦਾਦਾ ਜੀ ਵੈਦ ਕੇਸਰ ਸਿੰਘ ਜੀ ਦਾ ਫਾਰਮੂਲਾ ਇਹ। ਉਹਨਾਂ ਨੇ ਇਹ ਨੁਕਤੇ ਤਿਆਰ ਕੀਤੇ ਹੋਏ ਨੇ। ਕੁਸ਼ਤਾ ਚਟਨੀ, ਬਹੁਤ ਸਾਰੇ ਲੋਕਾਂ ਨੇ ਇਸਦਾ ਲਾਹਾ ਵੀ ਲਿਆ। ਜਿਹੜੇ ਲੋਕਾਂ ਨੇ ਇਹਨੂੰ ਯੂਜ਼ ਕੀਤਾ ਉਹ ਆਲਰੇਡੀ ਲੋਕ ਕਮੈਂਟ 'ਚ ਵੀ ਦੱਸ ਸਕਦੇ ਵੀ ਇਹਦਾ ਕੀ ਕੀ ਫਾਇਦੇ ਨੇ।
ਕੀ ਫਾਇਦੇ ਹੁੰਦੇ ਨੇ ਜੀ?
ਗ੍ਰਸਤੀ ਜੀਵਨ ਦੇ ਵਿੱਚ, ਸਟ੍ਰੈਸ ਦੇ ਜੀਵਨ ਦੇ ਵਿੱਚ, ਜਿਨ੍ਹਾਂ ਲੋਕਾਂ ਨੂੰ ਸਕਿਨ ਦੀ ਇਨਫੈਕਸ਼ਨ, ਉਹਨਾਂ ਲੋਕਾਂ ਵਾਸਤੇ ਇਹ ਰਾਮਬਾਣ ਹੈ। ਪਤਾ ਲੱਗੇ ਤੁਹਾਨੂੰ ਪ੍ਰੋਬਲਮ ਹੋਵੇ ਲੀਵਰ ਦੀ, ਗ੍ਰਸਤ ਵਾਸਤੇ ਤੁਸੀਂ ਸਾਡੇ ਤੋਂ ਦਵਾਈ ਮੰਗੀ ਚੱਲੋ। ਜਿਹੜੀ ਪਾਵਰਫੁਲ ਤੋਂ ਪਾਵਰਫੁਲ, ਜਿਹੜੀ ਮਰਜ਼ੀ ਪੈਥੀ ਦੀ ਦਵਾਈ ਨੂੰ ਮੰਨਦੇ ਹੋ, ਜਿਹੜੀ ਤੁਹਾਡੀ ਗ੍ਰਸਤੀ ਜੀਵਨ ਨੂੰ ਵਧੀਆ ਕਰਦੀ ਹੋਵੇ, ਤੁਸੀਂ ਉਹਨੂੰ ਖਾਓ ਤੇ ਰਾਤ ਨੂੰ 2 ਵਜੇ ਸ਼ਮਸ਼ਾਨ ਘਾਟ ਜਾ ਕੇ ਬੈਠ ਜਾਓ, ਤੇ ਫਿਰ ਤੁਸੀਂ ਚੈੱਕ ਕਰੋ ਵੀ ਤੁਹਾਡੀ ਇੰਦਰੀ 'ਚ ਤਣਾਅ ਆਉਂਦਾ। ਇੰਦਰੀ 'ਚ ਤਣਾਅ ਨਹੀਂ ਆਉਣਾ। ਕਿਉਂ ਨਹੀਂ ਆਉਣਾ? ਕਿਉਂਕਿ ਤੁਹਾਡੇ ਮਨ ਦੇ ਅੰਦਰ ਤਣਾਅ ਆ।
ਇੰਦਰੀ ਦਾ ਆਕਾਰ ਵੱਧ ਜਾਊਗਾ। ਵੀ ਉਹਨਾਂ ਲੋਕਾਂ ਨੂੰ ਅਸੀਂ ਚੈਲੰਜ ਕਰਦੇ ਹਾਂ, ਆਹ ਸਾਡੀ ਉਂਗਲੀ ਆ, ਕਿਹੜਾ ਤੁਸੀਂ ਤੇਲ ਕਹਿੰਦੇ ਹੋ, ਕਿਹੜਾ ਤੁਸੀਂ ਦਵਾਈ ਕਹਿੰਦੇ ਹੋ, ਕਿਹੜੀ ਤੁਸੀਂ ਭਸਮ ਕਹਿੰਦੇ ਹੋ, ਸਭ ਖਾਣ ਨੂੰ ਤਿਆਰ ਆ। ਜ਼ਿੰਮੇਵਾਰੀ ਤੁਹਾਡੀ। ਇਹਨੂੰ ਇੱਕ ਸੂਤ, ਸੂਤ ਵੀ ਬਹੁਤ ਵੱਡਾ ਹੋ ਜਾਂਦਾ, ਉਹ ਤੋਂ ਉਹਦਾ ਅੱਧਾ ਸੂਤ ਵੀ ਵਧਾ ਕੇ ਦਿਖਾ ਦਿਓ। ਜਿਨ੍ਹਾਂ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਲਿਵਰ ਦੀ ਪ੍ਰੋਬਲਮ ਆ, ਤੁਸੀਂ ਇਸ ਤਰ੍ਹਾਂ ਸਾਬਤ ਖਾਣਾ ਹੋ ਸਕਦਾ ਲੋਕਾਂ ਲਈ ਔਖਾ ਹੋਵੇ, ਤੁਸੀਂ ਅੱਧਾ ਕੁ ਫਾੜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਜੇਡੀ ayurveda, ਜਿੱਥੇ vaid ਜਗਦੀਪ ਦੇ ਬੇਟੇ ਹੈਗੇ ਨੇ। ਉਹਨਾਂ vaid ਜੀ ਦੀ ਸਰਪ੍ਰਸਤੀ ਹੇਠ ਬਹੁਤ ਸਾਰੀਆਂ ਫਾਰਮੂਲੇ ਹੈਗੇ ਨੇ ਜਿਹੜੇ ਸੋਸ਼ਲ ਮੀਡੀਆ ਤੇ ਲੋਕਾਂ ਦੇ ਵਾਸਤੇ ਦਿੰਦੇ ਨੇ। ਉਹਨਾਂ ਨੇ ਪਿਛਲੇ ਦਿਨੀ ਇੱਕ ਨੁਸਖਾ ਦਿੱਤਾ ਸੀ। ਇਹ ਲੱਕੜ ਉਹ ਲੱਕੜ ਹੈਗੀ ਹੈ ਜੋ ਸਰੀਰ ਨੂੰ ਵੀ ਲੱਕੜ ਵਾਂਗੂ ਤਕੜਾ ਕਰ ਦਿੰਦੀ ਹੈ, ਤੇ ਇਹਨੂੰ ਇਸਤੇਮਾਲ ਕਿਵੇਂ ਕਰਨਾ ਹੈ, ਨਾਲ ਹੀ ਉਹਨਾਂ ਨੇ ਇੱਕ ਪੱਥਰ ਵੀ ਰੱਖਿਆ ਹੈ ਕਿ ਅਰਬੀ ਜਿਹੜਾ ਪੱਥਰ ਵਰਤਦੇ ਨੇ ਉਹ ਪੱਥਰ ਹੈਗਾ, ਤੇ ਨਾਲ ਇੱਕ ਹੋਰ ਉਹਨਾਂ ਨੇ ਨੁਸਖਾ ਵੀ ਫਾਰਮੂਲਾ ਵੀ ਬਣਾ ਕੇ ਰੱਖਿਆ, ਉਹ ਵੀ ਤੁਹਾਨੂੰ ਦੱਸਾਂਗੇ ਅਸੀਂ ਕੀ ਹੈਗਾ। ਪਰ ਅੱਜ ਅਸੀਂ ਗੱਲਬਾਤ ਜਿਹੜੀ ਕਰਨ ਆਏ ਹਾਂ ਉਹ ਕਰਨ ਆਏ ਹਾਂ ਕਿ ਸਰਦੀਆਂ ਦਾ ਦੌਰ ਹੈਗਾ, ਲੰਘ ਕੇ ਹਟਿਆ, ਹੁਣ ਅਸੀਂ ਗਰਮੀਆਂ ਵੱਲ ਨੂੰ ਮੁੜਨੇ ਸ਼ੁਰੂ ਹੋ ਗਏ ਹਾਂ। ਅਜਿਹੇ ਦੇ ਵਿੱਚ ਜਿਹੜੀਆਂ ਗਰਮ ਚੀਜ਼ਾਂ ਦਾ ਸੇਵਨ ਅਸੀਂ ਕੀਤਾ ਉਹਦਾ ਅਸਰ ਸਾਡੀ ਸਕਿਨ 'ਤੇ ਸਭ ਤੋਂ ਜ਼ਿਆਦਾ ਨਜ਼ਰ ਆਉਣ ਲੱਗ ਜਾਂਦਾ। ਸਕਿਨ ਸਾਡੀ ਰੁੱਖੀ ਰੁੱਖੀ ਹੋਣ ਲੱਗ ਜਾਂਦੀ ਹੈ, ਸਾਡੇ ਲੀਵਰ 'ਤੇ ਉਹਦਾ ਸਭ ਤੋਂ ਵੱਧ ਜਿਹੜਾ ਅਸਰ ਹੈ ਉਹ ਪੈਣਾ ਸ਼ੁਰੂ ਹੋ ਜਾਂਦਾ, ਸਾਨੂੰ ਪਿਆਸ ਵੱਧ ਲੱਗਣ ਲੱਗ ਜਾਂਦੀ ਹੈ, ਸਾਡਾ ਮੂੰਹ ਸੁੱਕਣ ਲੱਗ ਜਾਂਦਾ। ਸੋ ਜਦੋਂ ਸਰਦੀਆਂ ਜਾਂਦੀਆਂ ਨੇ ਤਾਂ ਇਹੋ ਜਿਹੀਆਂ ਦਿੱਕਤਾਂ ਪਰੇਸ਼ਾਨੀਆਂ ਨਾਲ ਲੈ ਕੇ ਆਉਂਦੀਆਂ ਨੇ। ਸਾਨੂੰ ਗਰਮੀਆਂ ਦੇ ਵਿੱਚ ਤੇ ਜਾਂਦੀਆਂ ਸਰਦੀਆਂ 'ਚ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਇਸ ਵਾਸਤੇ ਕਿਹੜਾ ਨੁਸਖਾ ਫਾਰਮੂਲਾ ਜਿਹੜਾ ਅੱਜ ਉਹ ਦੇਣ ਵਾਲੇ ਨੇ, ਗੱਲਬਾਤ ਦੀ ਸ਼ੁਰੂਆਤ ਕਰ ਲੈਂਦੇ ਹਾਂ। ਸਾਡੇ ਨਾਲ ਯੋਧਾ ਜੀ ਨੇ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ। ਪਰਮਾਤਮਾ ਸੁੱਖ ਰੱਖੇ, ਸਾਡੇ ਵਰਗੇ vaid ਹਕੀਮਾਂ ਦੀ ਤੁਹਾਨੂੰ ਲੋੜ ਹੀ ਨਾ ਪਵੇ। ਇਸ ਕਰਕੇ ਕਈ ਵਾਰੀ ਅਸੀਂ ਨੁਕਤੇ ਸ਼ੇਅਰ ਕਰਦੇ ਹਾਂ, ਲੋਕ ਸਾਨੂੰ ਆਪ ਦੱਸਦੇ ਵੀ ਅਸੀਂ ਤੁਹਾਡਾ ਨੁਕਤਾ ਵਰਤਿਆ, ਅੱਗੇ ਨਾਲੋਂ ਹੁਣ ਬੈਟਰ ਆ। ਤੇ ਮੈਂ ਜਿਵੇਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਉਹ ਜ਼ਰੂਰ ਚਲਾਇਓ, ਤੇ ਉਹ ਸ਼ਾਇਦ ਲੋਕਾਂ ਨੇ ਦੇਖਿਆ ਹੋਵੇ। ਬਿਲਕੁਲ।
ਅੱਛਾ ਯੋਧਾ ਜੀ, ਫਿਰ ਜਿਹੜਾ ਸਰਦੀਆਂ ਜਦੋਂ ਜਾ ਰਹੀਆਂ ਨੇ, ਹੁਣ ਜਾਣ ਵੱਲ ਨੂੰ ਸ਼ੁਰੂ ਹੋ ਗਈਆਂ ਨੇ ਸਰਦੀਆਂ ਜਿਹੜੀਆਂ, ਤੇ ਗਰਮੀਆਂ ਦਾ ਆਗਾਜ਼ 15-20 ਦਿਨ ਤੋਂ ਬਾਅਦ ਹਲਕਾ ਹਲਕਾ ਆਉਣਾ ਸ਼ੁਰੂ ਹੋ ਜਾਂਦਾ, ਤੇ ਅਜਿਹੇ ਦੇ ਵਿੱਚ ਸਾਡੇ ਲੀਵਰ ਨੂੰ ਬੜੀ ਦਿੱਕਤ ਹੋ ਜਾਂਦੀ ਹੈ, ਪਿਆਸ ਸਾਨੂੰ ਵੱਧ ਕਿਉਂ ਲੱਗਣ ਲੱਗ ਜਾਂਦੀ ਹੈ ਜੀ ਫਿਰ ਇਸ ਮੌਸਮ 'ਚ?
ਪਹਿਲੀ ਗੱਲ ਫਰੂਕੀ ਸਾਹਿਬ, ਜਦੋਂ ਸਿਆਲ ਆਉਂਦੀ ਆ, ਸਿਆਲ ਦੇ ਵਿੱਚ ਵੈਸੇ ਹੀ ਲੋਕਾਂ ਦੀ ਪਿਆਸ ਘੱਟ ਜਾਂਦੀ ਕਿਉਂਕਿ ਪਾਣੀ ਠੰਡਾ ਹੁੰਦਾ, ਲੋਕ ਕਹਿੰਦੇ ਵੀ ਠੰਡੀ ਚੀਜ਼ ਤੋਂ ਪਰਹੇਜ਼ ਰੱਖੀਏ, ਠੰਡਾ ਪਾਣੀ ਪੀਣਾ ਔਖਾ। ਜਿੱਦਾਂ ਹੀ ਗਰਮੀ ਆਉਂਦੀ ਹੈ ਤੇ ਸਰੀਰ ਦੀ ਉੱਥੇ ਹੀ ਹੁੰਦੀ ਆ, ਸਰੀਰ ਤੁਹਾਡਾ ਮੰਗਦਾ 3 ਤੋਂ 4 ਲੀਟਰ ਪਾਣੀ ਸਿਆਲਾਂ ਦੇ ਵਿੱਚ ਵੀ। ਪਰ ਗੱਲ ਕਰੋ ਜਿਹੜਾ ਮੌਸਮ ਬਾਹਰ ਠੰਡਾ ਆ, ਉਹ ਠੰਡੇ ਮੌਸਮ ਹੋਣ ਕਰਕੇ ਤੁਸੀਂ ਪਾਣੀ ਦੀ ਮਾਤਰਾ ਘਟਾ ਦਿੰਦੇ ਹੋ। ਮੈਂ ਕੱਲ੍ਹ ਸ਼ਾਮ ਦੀ ਗੱਲ ਕਰਾਂ, ਕੱਲ੍ਹ ਸ਼ਾਮ ਨੂੰ ਮੈਂ ਨਾਰੀਅਲ ਪਾਣੀ ਪੀਤਾ। ਹੁਣ ਜਿਵੇਂ ਮੌਸਮ ਬਦਲ ਰਿਹਾ ਵਾ, ਅਤੇ ਮੈਂ ਕੱਲ੍ਹ ਸ਼ਾਮ ਨੂੰ ਨਾਰੀਅਲ ਪਾਣੀ ਪੀਤਾ। ਮੈਂ ਆਪਦੀ ਵਾਈਫ ਨੂੰ ਕਹਿ ਰਿਹਾ ਸੀਗਾ, ਮੈਂ ਕਿਹਾ ਵੀ ਐਂ ਸਕੂਨ ਮਿਲਿਆ ਜਿਵੇਂ ਗਰਮੀ 'ਚ ਖੇਡ ਖੂਡ ਕੇ ਅਤੇ ਆਪਾਂ ਗਰਮੀ ਦੇ ਵਿੱਚ ਪੂਰਾ ਜਦੋਂ ਆਪਾਂ ਖੇਡ ਕੇ ਪਾਣੀ ਪੀਂਦੇ ਹਾਂ, ਮੈਂ ਕਿਹਾ ਉਵੇਂ ਸਕੂਨ ਮਿਲਿਆ ਸਰੀਰ ਨੂੰ। ਸੋ ਜਿਹੜੇ ਲੋਕ ਜ਼ਿਆਦਾਤਰ ਬਿਮਾਰ ਹੁੰਦੇ, ਜਿਨ੍ਹਾਂ ਨੂੰ ਗਰਮੈਸ਼ ਦੀ ਪ੍ਰੋਬਲਮ ਹੁੰਦੀ ਆ, ਉਹਨਾਂ ਵਾਸਤੇ ਨਾਰੀਅਲ ਪਾਣੀ ਇੱਕ ਰਾਮਬਾਣ ਮੰਨਿਆ ਗਿਆ। ਕੁਦਰਤ ਨੇ ਇੰਨਾ ਕੁ ਬਲ ਬਖਸ਼ਿਆ ਉਸ ਸਿਰਫ ਪਾਣੀ ਦੇ ਵਿੱਚ। ਅਸੀਂ ਪਿੱਛੇ ਜੇ ਪਰਮਾਤਮਾ ਦੀ ਮਰਜ਼ੀ ਹੇਠ ਕੇਰਲਾ ਦਾ ਗੇੜਾ ਲੱਗਣ ਦਾ ਮੌਕਾ ਮਿਲਿਆ, ਕੇਰਲਾ ਬੰਗਲੌਰ ਦਾ ਗੇੜਾ ਲੱਗਿਆ। ਉੱਥੇ ਤੁਸੀਂ ਯਕੀਨ ਨਹੀਂ ਮੰਨੋਗੇ, ਏਡੇ ਵੱਡੇ ਵੱਡੇ ਨਾਰੀਅਲ ਨੇ ਉੱਥੇ, ਜਿਹੜੇ ਹਰੇ ਪਾਣੀ ਵਾਲੇ ਨਾਰੀਅਲ ਨੇ। ਔਰ ਤੁਸੀਂ ਇੱਕ ਨਾਰੀਅਲ ਪੀ ਨਹੀਂ ਸਕਦੇ। ਤੁਸੀਂ ਇੱਕ ਨਾਰੀਅਲ ਪੀਣਾ ਸ਼ੁਰੂ ਕਰਤਾ, ਤੁਸੀਂ ਅੱਧਾ ਪੀ ਕੇ ਕਹੋਗੇ ਅੱਧਾ ਪੈਕ ਕਰਦੇ ਵੀ ਪੀਤਾ ਨਹੀਂ ਜਾਣਾ।
ਨਹੀਂ, ਫਿਰ ਉਹੀ ਜਿਹੜੇ ਲੋਕ ਨਾਰੀਅਲ ਪਾਣੀ ਪੀਂਦੇ ਨੇ, ਮੈਨੂੰ ਤਾਂ ਬਹੁਤ ਘੱਟ, ਜਦੋਂ ਸਾਊਥ 'ਚ ਗੇੜਾ ਮੇਰਾ ਵੀ ਲੱਗਿਆ ਤੇ ਮੈਂ ਤਾਂ ਬਹੁਤ ਘੱਟ ਲੋਕਾਂ ਦੇ ਐਨਕਾਂ ਲੱਗੀਆਂ ਵੇਖੀਆਂ ਨੇ, ਵਾਲ ਉੱਡੇ ਦੇਖੇ ਨੇ।
ਤੁਸੀਂ ਸਮਝਦਾਰ ਹੋ, ਤੁਸੀਂ ਆਪ ਹੀ ਉਸ ਚੀਜ਼ ਨੂੰ ਸਮਝਦੇ ਹੋ, ਕਿਉਂਕਿ ਨਾਰੀਅਲ ਪਾਣੀ ਦੇ ਅੰਦਰ ਇੰਨੇ ਕੁ ਜ਼ਿਆਦਾ ਤੱਤ ਨੇ ਜਿਹੜੇ ਤੁਹਾਡੇ ਗੱਟ ਆ, ਜਿਹੜੀ ਤੁਹਾਡੀ ਸਟਮਕ ਦੀ health ਆ, ਜਿਹੜੇ ਤੁਹਾਡੇ ਪੇਟ ਦੀ health ਆ, ਉਹਦੇ ਵਾਸਤੇ ਉਹ ਦੀ ਬੈਸਟ ਮੰਨਿਆ ਗਿਆ। ਜਦੋਂ ਤੁਹਾਡੇ ਪੇਟ ਦੇ ਵਿੱਚ ਸਮੱਸਿਆ ਆ ਗਈ, ਅਲਸਰੇਟਿਵ ਕੋਲਾਈਟਿਸ ਆ ਗਿਆ, ਫੈਟੀ ਲੀਵਰ ਹੋ ਗਿਆ, ਜਾਂ ਤੁਹਾਨੂੰ ਕਹਿ ਲਓ ਵੀ ਪੋਟੀ ਦੇ ਵਿੱਚ ਝੱਗ ਨਿਕਲਣ ਲੱਗ ਗਈ, ਕਿਸੇ ਵੀ ਤਰ੍ਹਾਂ ਦੀ ਕਬਜ਼, ਇੱਕ ਬੜੀ ਸਧਾਰਨ ਜਿਹੀ ਗੱਲ ਕਹਿ ਸਕਦੇ ਹਾਂ ਵੀ ਕਬਜ਼ ਅੱਜ ਦੇ ਸਮੇਂ ਦੇ ਵਿੱਚ ਹਰ ਦੂਸਰੇ ਜਾਂ ਤੀਸਰੇ ਬੰਦੇ ਨੂੰ ਕਬਜ਼ ਹੈ। ਔਰ ਇਹਨੂੰ ਅਸੀਂ ਇੰਨਾ ਕੁ ਲਾਈਟਲੀ ਲੈ ਕੇ ਚੱਲ ਰਹੇ ਹਾਂ ਵੀ ਕੋਈ ਗੱਲ ਨਹੀਂ, ਜੇ ਅੱਜ ਨਹੀਂ ਆਈ ਤਾਂ ਕੱਲ੍ਹ ਨੂੰ ਆ ਜਾਊਗੀ। ਬਟ ਜੇ ਤੁਹਾਨੂੰ ਪੋਟੀ ਅੱਜ ਨਹੀਂ ਆਈ ਤਾਂ ਉਹ ਅੰਦਰ ਤੁਹਾਡੇ ਪਈ ਕਿੰਨੀਆਂ ਗੈਸਾਂ ਬਣਾਊਗੀ। ਔਰ ਜਿਨ੍ਹਾਂ ਲੋਕਾਂ ਨੂੰ ਕਬਜ਼ ਆ, ਮੈਂ ਵੀਡੀਓ ਦੇ ਐਂਡ ਦੇ ਉੱਤੇ ਇੱਕ ਬੋਨਸ ਟਿਪ ਵੀ ਦਊਂਗਾ, ਬਟ ਤੁਸੀਂ ਜਿਨ੍ਹਾਂ ਲੋਕਾਂ ਨੂੰ ਪ੍ਰੋਬਲਮ ਆ ਕਬਜ਼ ਦੀ, ਚਾਹੇ ਜਿਨ੍ਹਾਂ ਲੋਕਾਂ ਨੂੰ ਪ੍ਰੋਬਲਮ ਆ ਟੱਟੀਆਂ ਦੀ, ਉਹ ਦੋਨੇ ਲੋਕ ਨਾਰੀਅਲ ਪਾਣੀ ਸਵੇਰੇ ਪੀਣਾ ਸ਼ੁਰੂ ਕਰਨ। ਇਹ ਟੱਟੀਆਂ ਵਾਲੇ ਵਾਸਤੇ ਵੀ ਵਧੀਆ, ਜਿਹਨੂੰ ਪਤਲੀ ਟੱਟੀ ਆਉਂਦੀ ਹੈ ਅਤੇ ਟੱਟੀ ਰੁਕਦੀ ਨਹੀਂ, ਉਹਨਾਂ ਲਈ ਵੀ ਰਾਮਬਾਣ ਆ। ਅਤੇ ਜਿਨ੍ਹਾਂ ਲੋਕਾਂ ਨੂੰ ਕਬਜ਼ ਰਹਿੰਦੀ ਆ, ਬੰਨ ਪਿਆ ਰਹਿੰਦਾ, ਉਹਨਾਂ ਲੋਕਾਂ ਵਾਸਤੇ ਵੀ ਰਾਮਬਾਣ ਆ। ਦੇਖੋ ਤੁਸੀਂ ਕੁਦਰਤ ਦਾ ਕਰਿਸ਼ਮਾ ਦੇਖੋ, ਇੱਕੋ ਆਪਾਂ ਤਾਂ ਹੁਣ ਇਹੀ ਕਹਿ ਸਕਦੇ ਇੱਕੋ ਨੁਕਤਾ ਜਿਹੜਾ ਦੋਨਾਂ ਚੀਜ਼ਾਂ ਨੂੰ ਠੀਕ ਕਰ ਰਿਹਾ, ਟੱਟੀਆਂ ਵੀ ਹਟਾ ਦੂ, ਕਬਜ਼ ਵੀ ਹਟਾ ਦੂ। ਵੀ ਕਿੰਨਾ ਸੋਹਣਾ ਨੁਕਤਾ ਉਹ।
ਜੀ ਜੀ ਜੀ। ਅੱਛਾ, ਇਹ ਦੱਸੋ ਵੀ ਤੁਸੀਂ ਅੱਜ ਇਹ ਲੱਕੜ, ਇਹ ਕਿਸ ਚੀਜ਼ ਦੀ ਲੱਕੜ ਹੈਗੀ ਹੈ ਜੀ? ਯੋਧਾ ਜੀ, ਇਹ ਕਿਹੜੀ ਲੱਕੜ ਹੈ?
ਫਰੂਕੀ ਸਾਹਿਬ, ਇੱਕ ਬੜਾ ਪਰਮਾਤਮਾ ਦਾ ਡਰ ਕੇ ਕਹਿੰਦੇ ਇਹ ਗੱਲ, ਜ਼ੋਰ ਲਾਉਣਾ ਪਿਆ ਕਿਉਂਕਿ ਬਹੁਤ ਸਾਰੇ ਲੋਕ ਗ੍ਰਸਤੀ ਜੀਵਨ ਦੇ ਵਾਸਤੇ, ਉਹਦੀ ਇੰਪਰੂਵਮੈਂਟ ਵਾਸਤੇ ਕੰਧ 'ਚ ਟੱਕਰਾਂ ਮਾਰਨ ਤੱਕ ਲਈ ਤਿਆਰ ਨੇ। ਔਰ ਕਈ ਇਸ ਤਰ੍ਹਾਂ ਦੇ ਮਰੀਜ਼ ਨੇ ਜਿਹੜੇ ਕਹਿੰਦੇ ਅਸੀਂ ਲੱਖਾਂ ਲੱਖਾਂ ਰੁਪਈਆ ਕਹਿਣਾ ਸੌਖਾ, ਪਰ ਉਹ ਕਹਿੰਦੇ ਆ ਵੀ 10 ਲੱਖ ਰੁਪਏ ਤੱਕ ਦੀ ਅਸੀਂ ਦਵਾਈਆਂ ਖਾ ਚੁੱਕੇ ਹਾਂ, ਪਰ ਅਸੀਂ ਨਹੀਂ ਸੰਤੁਸ਼ਟ ਹੋ ਪਾ ਰਹੇ।
ਤੇ ਜਿਹੜੇ ਲੋਕ ਇਸ ਤਰ੍ਹਾਂ ਦੀ ਕੈਟੇਗਰੀ ਦੇ ਵਿੱਚ ਆਉਂਦੇ ਆ, ਉਹ ਲੋਕਾਂ ਦੇ ਮਾਨਸਿਕਤਾ ਦੇ ਵਿੱਚ ਇੱਕ ਗੱਲ ਬੜੀ ਸੋਹਣੀ ਰਚੀ ਹੋਈ ਆ। ਉਹ ਕਹਿੰਦੇ ਜੀ ਸ਼ਿਲਾਜੀਤ।
ਸ਼ਿਲਾਜੀਤ ਹੈ ਜੀ?
ਇਹ ਸ਼ਿਲਾਜੀਤ ਦਾ ਪੱਥਰ ਹੈ ਜੀ।
ਅੱਛਾ ਅੱਛਾ।
ਇਹਨੂੰ ਸ਼ੁੱਧ ਕਰਨਾ ਪੈਂਦਾ।
ਅੱਛਾ, ਇਹ ਸ਼ੁੱਧ ਕੀਤੀ ਹੋਈ ਹੈ?
ਇਹ ਸ਼ੁੱਧ ਨਹੀਂ ਕੀਤੀ ਹੋਈ, ਇਹ ਸ਼ੁੱਧ ਕਰਨੀ ਪਊ।
ਅੱਛਾ, ਕਰਨੀ ਪੈਣੀ।
ਹਾਂਜੀ, ਇਹ ਸਾਬਤ ਪੱਥਰ।
ਅੱਛਾ ਅੱਛਾ।
ਪਰ ਜਿਹੜੇ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਵਸ ਗਈ ਆ ਵੀ ਸ਼ਿਲਾਜੀਤ ਮਤਲਬ ਤੁਹਾਡੀ ਗ੍ਰਸਤੀ ਜੀਵਨ ਦੀ ਪਰਫਾਰਮੈਂਸ ਨੂੰ ਵਧਾਉਣ ਵਾਸਤੇ, ਮੈਂ ਇੱਕ ਛੋਟੀ ਜਿਹੀ ਚੀਜ਼ ਸਮਝਾਉਣਾ ਚਾਹੁੰਦਾ, ਤੁਹਾਡਾ ਗ੍ਰਸਤੀ ਜੀਵਨ ਕਦੇ ਨਹੀਂ ਠੀਕ ਹੋ ਸਕਦਾ। ਸਾਰੀ ਜ਼ਿੰਦਗੀ ਜ਼ੋਰ ਲਾ ਲਿਓ, ਤੁਹਾਡਾ ਗ੍ਰਸਤੀ ਜੀਵਨ ਕਦੇ ਵੀ ਨਹੀਂ ਠੀਕ ਹੋ ਸਕਦਾ ਜਦੋਂ ਤੱਕ ਤੁਸੀਂ ਆਪਦਾ ਸਟ੍ਰੈਸ, ਜਿਹੜੀ ਤੁਹਾਡੀ ਚਿੰਤਾ, ਉਹਨੂੰ ਨਹੀਂ ਖਤਮ ਕਰਦੇ। ਸ਼ਿਲਾਜੀਤ ਹੋ ਗਿਆ, ਅਸ਼ਵਗੰਧਾ ਹੋ ਗਿਆ, ਸਾਲਮ ਪੰਜਾ, ਸਾਲਮ ਮਿਸ਼ਰੀ, ਇਹ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਤਾਂ ਲੋਕ ਇਹਨਾਂ ਚੀਜ਼ਾਂ ਦਾ ਨਾਮ ਐਂ ਰਟੇ ਫਿਰਦੇ ਜਿਵੇਂ ਪਤਾ ਨਹੀਂ ਕਿਹੜਾ ਟੈਸਟ ਦੇ ਵਿੱਚ ਨਾਮ ਪੁੱਛ ਲੈਣ ਵੀ ਜਿਹੜੀ ਗ੍ਰਸਤੀ ਜੀਵਨ ਨੂੰ ਪਰਫਾਰਮੈਂਸ ਵਧਾਉਣ ਵਾਸਤੇ ਚੀਜ਼ਾਂ ਨੇ ਉਹ ਕਿਹੜੀਆਂ ਕਿਹੜੀਆਂ ਨੇ। ਤਾਂ ਹਰ ਦੂਸਰੇ ਬੰਦੇ ਦੇ ਜਿਹੜਾ vaid ਹੈ ਨਹੀਂ ਹੈ, ਔਰ vaid ਹੀ ਬਹੁਤ ਹੋ ਗਏ, ਤਾਂ ਸਾਲਮ ਪੰਜਾ, ਸਾਲਮ ਮਿਸ਼ਰੀ, ਅਸ਼ਵਗੰਧਾ, ਸ਼ਿਲਾਜੀਤ, ਇਸ ਤਰ੍ਹਾਂ ਦੀਆਂ ਕਈ ਚੀਜ਼ਾਂ, ਬੰਗ ਭਸਮ, ਅਤੁਲ ਸ਼ਕਤੀ ਦਾਤਾ, ਇਸ ਤਰ੍ਹਾਂ ਦੇ ਉਹ ਨਾਮ ਰਟੇ ਪਏ ਆ, ਪਰ ਉਹ ਕਰਦੇ ਕੀ ਨੇ? ਮੇਰੇ ਕਈ ਵਾਰੀ ਪੇਸ਼ੈਂਟ ਆਉਂਦੇ, ਉਹਨਾਂ ਨੂੰ ਅਸੀਂ ਪੁੱਛੀਦਾ, ਉਹ ਕਹਿੰਦੇ ਅਸੀਂ ਸ਼ਿਲਾਜੀਤ ਲਈ ਸੀ। ਤੇ ਮੈਂ ਤੁਹਾਨੂੰ ਆਪਦਾ ਉਦਾਹਰਨ ਵੀ ਦੱਸੂਗਾ, ਮੇਰੇ ਕਿਸੇ ਯਾਰ ਬੇਲੀ ਚੰਗੇ ਭਲਵਾਨ ਨੇ, ਉਹ ਵੀ ਤਕੜੇ ਨੇ, ਉਹਨਾਂ ਦਾ ਵੀ ਮੈਂ ਤੁਹਾਨੂੰ ਉਦਾਹਰਨ ਦਿੰਦਾ। ਸ਼ਿਲਾਜੀਤ ਹਰ ਬੰਦਾ ਪਚਾ ਨਹੀਂ ਸਕਦਾ। ਕਹਿਣਾ ਸੌਖਾ ਵੀ ਤੁਸੀਂ ਜੀ ਸਵੇਰੇ ਉੱਠ ਕੇ ਦੁੱਧ ਚ ਐਂ ਕਰਕੇ ਤੇ ਖਾ ਲਓ। ਮਹਾਰਾਜ, ਇਸ ਸ਼ਿਲਾਜੀਤ ਦੇ ਨਾਲ ਤੁਹਾਨੂੰ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਦੀ ਬਿਮਾਰੀ ਲੱਗ ਸਕਦੀ ਹੈ। ਅਸਲ ਦੇ ਵਿੱਚ ਸ਼ਿਲਾਜੀਤ ਅਸ਼ਵਗੰਧਾ ਤੁਹਾਡੇ ਸਟ੍ਰੈਸ 'ਤੇ ਕੰਮ ਕਰਦੀ ਆ। ਜਦੋਂ ਤੁਸੀਂ ਸਟ੍ਰੈਸ ਤੁਹਾਡਾ ਡਾਊਨ ਆਊਗਾ, ਤੁਹਾਡਾ ਲਿਬਿਡੋ ਜਿਹੜਾ ਆਪਾਂ ਕਹਿ ਦਿੰਦੇ ਹਾਂ ਉਤੇਜਨਾ, ਗ੍ਰਸਤ ਕਰਨ ਦਾ ਜੀ ਕਰਨਾ, ਉਹ ਉੱਪਰ ਜਾਊਗਾ। ਜਿਹੜੀ ਸ਼ਿਲਾਜੀਤ ਆ, ਅਸ਼ਵਗੰਧਾ ਵਾ, ਇਹ ਤੁਹਾਡੇ ਸਟ੍ਰੈਸ ਨੂੰ ਘਟਾਉਂਦੇ ਆ ਤੇ ਤੁਹਾਡਾ ਲਿਬਿਡੋ ਆਪੇ ਨਾਰਮਲ ਆ ਜਾਂਦਾ ਵਾ। ਹੁਣ ਤੁਸੀਂ ਇੱਕ ਉਦਾਹਰਨ ਦੇ ਤੌਰ 'ਤੇ, ਮੈਂ ਜਿਹੜੇ ਲੋਕ ਕਹਿੰਦੇ ਵੀ ਨਹੀਂ ਨਹੀਂ ਇਹ ਗੱਲ ਐਦਾਂ ਨਹੀਂ ਹੈਗੀ ਸੱਚ, ਤਾਂ ਮੈਂ ਉਹਨਾਂ ਨੂੰ ਕਹਿੰਦਾ ਤੁਸੀਂ ਜਿਹੜੀ ਪਾਵਰਫੁਲ ਤੋਂ ਪਾਵਰਫੁਲ ਜਿਹੜੀ ਮਰਜ਼ੀ ਪੈਥੀ ਦੀ ਦਵਾਈ ਨੂੰ ਮੰਨਦੇ ਹੋ, ਜਿਹੜੀ ਤੁਹਾਡੀ ਗ੍ਰਸਤੀ ਜੀਵਨ ਨੂੰ ਵਧੀਆ ਕਰਦੀ ਹੋਵੇ, ਤੁਸੀਂ ਉਹਨੂੰ ਖਾਓ ਤੇ ਰਾਤ ਨੂੰ 2 ਵਜੇ ਸ਼ਮਸ਼ਾਨ ਘਾਟ ਜਾ ਕੇ ਬੈਠ ਜਾਓ ਤੇ ਫਿਰ ਤੁਸੀਂ ਚੈੱਕ ਕਰੋ ਵੀ ਤੁਹਾਡੀ ਇੰਦਰੀ 'ਚ ਤਣਾਅ ਆਉਂਦਾ। ਇੰਦਰੀ 'ਚ ਤਣਾਅ ਨਹੀਂ ਆਉਣਾ। ਕਿਉਂ ਨਹੀਂ ਆਉਣਾ? ਕਿਉਂਕਿ ਤੁਹਾਡੇ ਮਨ ਦੇ ਅੰਦਰ ਤਣਾਅ ਆ। ਪਹਿਲਾਂ ਮਨ ਦਾ ਤਣਾਅ ਘਟੂਗਾ, ਫਿਰ ਤੁਹਾਡਾ ਇੰਦਰੀ ਦਾ ਤਣਾਅ ਵਧੂਗਾ। ਇੰਦਰੀ ਦੇ ਅੰਦਰ ਹੱਡੀ ਤਾਂ ਕੋਈ ਨਹੀਂ, ਪਰ ਬਹੁਤ ਸਾਰੇ ਲੋਕ ਇਹ ਗੱਲਾਂ ਕਰੀ ਜਾਂਦੇ ਤੁਸੀਂ ਸ਼ਿਲਾਜੀਤ ਖਾ ਲਓ ਤੇ ਇਹਦਾ ਆਕਾਰ ਬਦਲ ਦਾਂਗੇ, ਇਹਦਾ ਜਿਹੜਾ ਸਾਈਜ਼ ਆ ਉਹ ਵਧਾ ਦਾਂਗੇ। ਬਹੁਤ ਮੈਂ ਹੱਥ ਜੋੜਦਾ, ਤੁਸੀਂ ਭਰਾ ਹੋ ਮੇਰੇ ਸਾਰੇ ਜਾਣੇ, ਇਹ ਬੇਵਕੂਫ ਬਣਾਉਣ ਦਾ ਤਰੀਕਾ, ਤੁਸੀਂ ਬੇਵਕੂਫ ਬਣ ਰਹੇ ਹੋ, ਲੋਕ ਬੇਵਕੂਫ ਬਣਾ ਰਹੇ ਨੇ ਵੀ ਇੰਦਰੀ ਦਾ ਆਕਾਰ ਵੱਧ ਜਾਊਗਾ। ਮੈਂ ਉਹਨਾਂ ਲੋਕਾਂ ਨੂੰ ਕਹਿੰਦਾ, ਤੁਸੀਂ ਕਹਿੰਦੇ ਹੋ ਵੀ ਇੰਦਰੀ ਦਾ ਆਕਾਰ ਵੱਧ ਜਾਊਗਾ, ਬਹੁਤ ਸਾਰੇ ਲੋਕਾਂ ਨੇ ਇਸ ਵਿਸ਼ੇ ਦੇ ਉੱਤੇ ਗੱਲ ਵੀ ਕੀਤੀ ਹੈ, ਮੇਰੇ ਫਾਦਰ ਸਾਹਿਬ ਵੀ ਸਾਨੂੰ ਇਹ ਗੱਲ ਸਮਝਾਉਂਦੇ ਹੁੰਦੇ ਆ ਵੀ ਉਹਨਾਂ ਲੋਕਾਂ ਨੂੰ ਅਸੀਂ ਚੈਲੰਜ ਕਰਦੇ ਹਾਂ, ਆਹ ਸਾਡੀ ਉਂਗਲੀ ਆ, ਇਹਨੂੰ ਆਪਾਂ ਐਂਚੀ ਟੇਪ ਨਾਲ ਅੱਜ ਨਾਪ ਲੈਂਦੇ ਹਾਂ, ਕਿਹੜਾ ਤੁਸੀਂ ਤੇਲ ਕਹਿੰਦੇ ਹੋ, ਕਿਹੜਾ ਤੁਸੀਂ ਦਵਾਈ ਕਹਿੰਦੇ ਹੋ, ਕਿਹੜੀ ਤੁਸੀਂ ਭਸਮ ਕਹਿੰਦੇ ਹੋ, ਸਭ ਖਾਣ ਨੂੰ ਤਿਆਰ ਆ।
ਜ਼ਿੰਮੇਵਾਰੀ ਤੁਹਾਡੀ। ਇਹਨੂੰ ਇੱਕ ਸੂਤ ਵੀ ਬਹੁਤ ਵੱਡਾ ਹੋ ਜਾਂਦਾ, ਉਹ ਤੋਂ ਉਹਦਾ ਅੱਧਾ ਸੂਤ ਵੀ ਵਧਾ ਕੇ ਦਿਖਾ ਦਿਓ, ਪਰ ਲੋਕ ਬੇਵਕੂਫ ਬਣ ਰਹੇ ਨੇ। ਔਰ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਅਡਲਟ ਮੂਵੀਆਂ ਨੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਲੋਕ ਦੇਖ ਰਹੇ ਨੇ ਵੀ ਅਡਲਟ ਮੂਵੀ ਦੇ ਅੰਦਰ ਕਿਸੇ ਇਨਸਾਨ ਨੇ ਇੱਕ ਲੇਡੀ ਦੇ ਨਾਲ ਗ੍ਰਸਤ ਕਰਦੇ ਕਰਦੇ ਅੱਧਾ ਘੰਟਾ ਗ੍ਰਸਤ ਕੀਤਾ। ਮਹਾਰਾਜ, ਉਹ ਇੱਕ ਮੂਵੀ ਬਣੀ ਆ। ਤੁਸੀਂ ਸਿਨੇਮਾ 'ਚ ਫਿਲਮ ਦੇਖਣ ਜਾਂਦੇ ਹੋ, 3 ਘੰਟੇ ਦੀ ਮੂਵੀ ਹੁੰਦੀ ਆ, ਬਣਨ ਲੱਗੇ 3 ਸਾਲ ਲੱਗ ਜਾਂਦੇ ਉਹਨੂੰ, ਤਾਂ ਉਹਦੇ 'ਚ ਕਿੰਨੇ ਕੱਟ ਲੱਗੇ? 365 ਦਿਨ ਲੱਗ ਜਾਂਦੇ ਇੱਕ ਫਿਲਮ ਨੂੰ ਤਿਆਰ ਕਰਨ 'ਚ। 3 ਘੰਟੇ ਦੀ ਫਿਲਮ ਹੁੰਦੀ ਆ, ਤੇ ਤੁਸੀਂ ਅੱਧੇ ਘੰਟੇ ਦੀ ਫਿਲਮ ਨੂੰ ਦੇਖ ਕੇ ਇਹ ਸੋਚ ਰਹੇ ਹੋ ਵੀ ਇਹ ਅੱਧੇ ਘੰਟੇ ਦੇ ਵਿੱਚ ਹੀ ਸ਼ੂਟ ਹੋ ਗਈ। ਇਹ ਪੋਸੀਬਲ ਨਹੀਂ ਹੈਗਾ। ਸੋ ਇਹ ਮਾਨਸਿਕਤਾ ਦੇ ਉੱਤੇ ਬੜੀ ਹੈਵੀ ਪੈ ਰਹੀ ਹੈ ਚੀਜ਼।
ਪਰ ਤੁਸੀਂ ਤਾਂ ਕਹਿ ਰਹੇ ਹੋ ਕਿ ਜਿਹੜਾ ਇਹ ਸ਼ਿਲਾਜੀਤ ਹੈਗੀ ਹੈ ਜਾਂ ਇਹ ਲੱਕੜ ਹੈਗੀ ਹੈ, ਇਹਦੇ ਮੁਕਾਬਲੇ ਦੀ ਹੈ।
ਮੈਂ ਇਹ ਗੱਲ ਕਹਿ ਰਿਹਾ ਵਾਂ ਜੀ, ਜਿਹੜੀ ਇਹ ਲੱਕੜ ਆ, ਇਹ ਸੁੰਡ ਨੇ, ਇਹ ਅਦਰਕ ਆ ਜੀ, ਸੁਕਾਇਆ ਹੋਇਆ ਅਦਰਕ ਆ, ਇਹਨੂੰ ਸੁੰਡ ਕਹਿ ਦਿੰਦੇ ਆ।
ਕਾਹਦੀ ਲੱਕੜ ਹੈ ਜੀ? ਇਹ ਹੈ ਬੜਾ ਅਜੀਬੋ ਗਰੀਬ ਜੀ ਇਹ।
ਇਹ ਦੇਖਣ ਨੂੰ ਅਜੀਬੋ ਗਰੀਬ ਆ ਜੀ, ਪਰ ਇਹ
ਇਹ ਕਿਹੜਾ ਲੋਕਲ ਹੈ ਜੀ?
ਲੋਕਲ ਨਹੀਂ ਹੈਗਾ ਜੀ, ਪਹਾੜਾਂ ਦੇ ਵਿੱਚ ਵੀ ਮਿਲਦਾ ਇਹ।
ਅੱਛਾ, ਪਹਾੜੀ ਸੁੰਡ ਨੇ।
ਜ਼ਿਆਦਾਤਰ ਸੁੰਡ ਨਹੀਂ
ਓਕੇ, ਤੇ ਫਿਰ ਤੁਸੀਂ ਕਿਵੇਂ ਕਹਿ ਰਹੇ ਹੋ ਵੀ ਸੁੰਡ ਵਧੀਆ ਹੈ ਸ਼ਿਲਾਜੀਤ ਨਾਲੋਂ?
ਸਰ, ਸੁੰਡ ਨੂੰ ਤੁਸੀਂ ਫੇਰ ਵੀ ਪਚਾ ਸਕਦੇ ਹੋ। ਸੁੰਡ ਬਹੁਤ ਸਾਰੇ ਲੋਕਾਂ ਨੂੰ ਵਰ ਵੀ ਆ ਜਾਂਦਾ, ਇਹ ਸੂਤ ਆ ਜਾਂਦਾ ਲੋਕਾਂ ਦੇ। ਜਿਹੜੀ ਸ਼ਿਲਾਜੀਤ ਉਹ ਪਚ ਹੀ ਨਹੀਂ ਸਕਦੀ। ਇਹ ਇੰਨੀ ਗਰਮ ਆ, ਇਹਦੀ ਤਸੀਰ, ਇਹਦੀ ਕੈਪੇਬਿਲਿਟੀ, ਇਹਦੀ ਸ਼ਕਤੀ ਇੰਨੀ ਕੁ ਜ਼ਿਆਦਾ ਸਟਰੋਂਗ ਆ ਵੀ ਜੇ ਤੁਹਾਨੂੰ ਪਿਓਰ ਇਹ ਮਿਲ ਜੇ, ਤੁਹਾਡੇ ਤੋਂ ਪਚ ਨਹੀਂ ਸਕਦੀ। ਬਹੁਤ ਸਾਰੇ ਲੋਕ ਦਾਅਵਾ ਕਰਦੇ ਸਾਡੇ ਕੋਲ ਪਿਓਰੈਸਟ ਸ਼ਿਲਾਜੀਤ ਆ, ਪਰ ਪਿਓਰ ਸ਼ਿਲਾਜੀਤ ਕੀ ਤੁਹਾਨੂੰ ਪਚ ਜੂਗੀ?
ਮਤਲਬ ਕੋਈ ਨਾ ਕੋਈ ਨੁਸਖਾ ਬਣਾ ਕੇ ਨਾਲ ਦੇਣਾ ਪੈਂਦਾ ਹੈ।
ਤੁਹਾਨੂੰ ਇਹਨੂੰ ਬੈਲੈਂਸ ਕਰਨਾ ਪੈਂਦਾ ਜੀ। ਜੇ ਤੁਸੀਂ ਕੱਲੀ ਸ਼ਿਲਾਜੀਤ ਖਾਓਗੇ, ਤੁਹਾਡੇ ਸਰੀਰ ਦੇ ਅੰਦਰ ਇੰਨੀ ਗਰਮੀ ਆ ਜੂ, ਉਹ ਮਹਾਰਾਜ ਭਲਵਾਨ ਬੰਦਾ ਸਵੇਰੇ ਉੱਠ ਕੇ 4-5 ਲਸਣ ਚੱਬ ਕੇ ਖਾਣ ਵਾਲਾ ਬੰਦਾ, ਅਦਰਕ ਚੱਬ ਕੇ ਖਾਣ ਵਾਲਾ ਬੰਦਾ ਵਾ ਉਹ, ਤੇ ਉਹ ਬੰਦੇ ਨੂੰ ਉਲਟੀ ਆ ਗਈ, ਸਾਰਾ ਖਾਧਾ ਪੀਤਾ ਉਹਨੇ ਨਾਲ ਦੀ ਨਾਲ ਬੈਕ ਮਾਰਿਆ, ਸਾਰਾ ਤੱਕ ਸਾਰਾ ਖਾਣਾ ਥੱਲੇ ਆ ਗਿਆ। ਮੇਰੇ ਵਾਸਤੇ ਉਹ ਪਹਿਲਾ ਤਜਰਬਾ ਸੀਗਾ ਔਰ ਮੈਂ ਉਸ ਦਿਨ ਦੀ ਗੱਲ ਲੜ ਬੰਨ ਲਈ। ਮੈਂ ਕਿਹਾ ਨਹੀਂ, ਲੋਕ ਬੇਵਕੂਫ ਬਣ ਰਹੇ ਨੇ, ਕਿਤੇ ਨਾ ਕਿਤੇ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਵੀ ਸ਼ਿਲਾਜੀਤ ਤੁਹਾਡੀ ਗ੍ਰਸਤੀ ਜੀਵਨ ਨੂੰ ਵਧਾਉਂਦੀ ਆ। ਸ਼ਿਲਾਜੀਤ ਸਿਰਫ ਔਰ ਸਿਰਫ ਇੱਕ ਚੀਜ਼ 'ਤੇ ਕੰਮ ਕਰਦੀ ਆ, ਉਹ ਤੁਹਾਡਾ ਬਲੱਡ ਫਲੋ ਆ ਤੇ ਦੂਸਰਾ ਤੁਹਾਡਾ ਸਟ੍ਰੈਸ ਆ। ਜਦੋਂ ਤੁਹਾਡਾ ਬਲੱਡ ਫਲੋ ਸੰਘਣਾ, ਤੁਹਾਡਾ ਬਲੱਡ ਫਲੋ ਪ੍ਰੋਪਰ ਨਹੀਂ ਹੈਗਾ ਤੇ ਤੁਹਾਡੇ ਮਨ ਦੇ ਉੱਤੇ ਚਿੰਤਾ ਹੈ ਨਾ ਜੀ, ਜਦੋਂ ਤੁਹਾਡੇ ਦੋਨਾਂ ਦੇ ਵਿੱਚ ਪ੍ਰੋਬਲਮ ਹੈਗੀ ਆ, ਤੁਸੀਂ ਕਿਸ ਤਰ੍ਹਾਂ ਸੋਚ ਸਕਦੇ ਹੋ ਵੀ ਆਪਾਂ ਗ੍ਰਸਤ ਦੇ ਵਿੱਚ ਫੱਟੇ ਚੱਕ ਦਾਂਗੇ, ਹੈ ਨਾ?
ਸਹੀ ਜਾਣੀ ਹੈ। ਜੀ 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 ਜੀ। ਅੱਛਾ, ਤੇ ਫਿਰ ਬਹੁਤ ਸਾਰੇ ਜਿਹੜੀਆਂ ਸਕਿਨ ਦੀਆਂ ਪ੍ਰੋਬਲਮਾਂ ਹੁੰਦੀਆਂ ਨੇ ਜੀ।
ਜਿਹੜੀ ਸਕਿਨ ਦੀਆਂ ਪ੍ਰੋਬਲਮ ਹੁੰਦੀਆਂ ਨੇ ਜ਼ਿਆਦਾਤਰ, ਜਿਵੇਂ ਆਪਾਂ ਪਿਛਲੀ ਕਈ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਹੈ ਵੀ ਲੀਵਰ ਦੇ ਅੰਦਰ ਗਰਮੀ ਆਉਣ ਕਾਰਨ ਸਿੱਕਰੀ ਦੀ ਦਿੱਕਤ ਆ ਜਾਂਦੀ ਆ, ਸਕਿਨ ਇਨਫੈਕਸ਼ਨ ਆ ਜਾਂਦੀ ਆ, ਬਹੁਤ ਸਾਰੇ ਲੋਕਾਂ ਨੂੰ ਇਸ ਤਰ੍ਹਾਂ ਦੀ ਦਿੱਕਤ ਆ ਜਾਂਦੀ ਹੈ, ਸਾਰੇ ਸਰੀਰ ਦੇ ਉੱਤੇ ਧੱਫੜ ਹੋਣ ਲੱਗ ਜਾਂਦੇ ਆ। ਦੇਖੋ ਜੀ, ਜਿਹੜੇ ਇਨਸਾਨ ਇਸ ਸਿਚੁਏਸ਼ਨ 'ਚ ਆ ਨਾ ਜੀ, ਇਹ ਉਹਨੂੰ ਪਤਾ ਉਹ ਕਿੰਨੇ ਕੁ ਦੁੱਖ 'ਚ ਆ। ਆਪਾਂ ਦੇਖ ਸਕਦੇ ਹਾਂ, ਸੁਣ ਸਕਦੇ ਹਾਂ, ਪਰਖ ਸਕਦੇ ਹਾਂ, ਪਰ ਜਿਹੜਾ ਦਰਦ ਉਹ ਇਨਸਾਨ ਵਿਚਰ ਰਿਹਾ, ਉਹ ਲੋਕ ਇਸ ਕੰਡੀਸ਼ਨ ਦੇ ਵਿੱਚ ਤਾਨੇ ਤੱਕ ਦਿੰਦੇ ਆ ਵੀ ਇਹਨੇ ਕਿਸੇ ਦਾ ਮਾੜਾ ਕੀਤਾ ਹੋਣਾ, ਇਹਦੇ ਕੀੜੇ ਪੈ ਗਏ, ਕਿਉਂਕਿ ਉਹ ਹੱਥ ਪੂਰੇ ਹੀ ਮਾਸ ਹੀ ਲਹਿ ਜਾਂਦਾ ਜੀ। ਲੋਕਾਂ ਦੇ ਪੈਰ ਗਲ ਗਏ, ਲੋਕਾਂ ਦੇ ਪੈਰਾਂ ਦੇ ਅੰਦਰ ਸੱਚੀ ਐਂ ਲੱਗਦਾ ਜਿਵੇਂ ਕੀੜੇ ਪਏ ਹੁਣ, ਥੱਲੇ ਵਾਲੀ ਚਿੱਟੀ ਮੈਮਰੇਨ ਦਿਖਦੀ ਉਹਦੇ ਵਿੱਚ। ਇਹ ਸਕਿਨ ਦੀ ਇਨਫੈਕਸ਼ਨ ਕਿਉਂ ਆਈ? ਬਹੁਤ ਸਾਰੇ ਲੋਕ ਗ੍ਰਸਤੀ ਜੀਵਨ ਨੂੰ ਵਧਾਉਣ ਵਾਸਤੇ ਗਰਮੀ ਦੇ ਵਿੱਚ ਗਰਮ ਚੀਜ਼ਾਂ ਖਾਈ ਜਾਂਦੇ ਆ। ਬਹੁਤ ਸਾਰੇ ਲੋਕ ਜਿੱਦਾਂ ਹੀ ਸਿਆਲ ਆਉਂਦੀ ਆ, ਇਹ ਸੋਚਦੇ ਆ ਵੀ ਹੁਣ ਸਿਆਲ ਆ ਗਈ, ਜਿੰਨੀ ਬੰਗ ਭਸਮ ਖਾ ਸਕਦੇ ਆ ਉਨੀ ਖਾ ਲਓ, ਜਿੰਨੀ ਸਵਰਨ ਭਸਮ ਖਾ ਸਕਦੇ ਆ ਖਾ ਲਓ। ਮੇਰੇ ਭਰਾਵਾ, ਤੁਹਾਨੂੰ ਪਚਦੀ ਵੀ ਆ, ਤੁਹਾਨੂੰ ਜਚੂਗੀ ਵੀ, ਕਿ ਕੱਲ੍ਹ ਨੂੰ ਇਸ ਤਰ੍ਹਾਂ ਦੀ ਕੰਡੀਸ਼ਨ 'ਤੇ ਆ ਜਾਓ ਵੀ ਤੁਹਾਡੇ ਪੈਰ ਹੀ ਨਾ ਚੱਲਣ, ਤੁਹਾਡੇ ਹੱਥ ਹੀ ਨਾ ਚੱਲਣ, ਤੁਹਾਡੀ ਸਕਿਨ ਇਨਫੈਕਸ਼ਨ ਇੰਨੀ ਗਲਤ ਹੋ ਜਾਵੇ ਵੀ ਤੁਹਾਡੀ ਹੱਡੀ ਗਾਲਣ ਲੱਗ ਜੇ।
ਤੇ ਫਿਰ ਇਹ ਸੁੰਡ ਕੰਮ ਕਰੂ?
ਸੁੰਡ ਉਹਦੇ ਵਿੱਚ ਕੰਮ ਕਰਦੀ ਹੈ ਕਿਉਂਕਿ ਇਹ ਸਕਿਨ ਨੂੰ ਬੈਲੈਂਸ ਕਰਦੀ ਹੈ। ਸਭ ਤੋਂ ਪਹਿਲਾਂ ਇਹਨੇ ਕੰਮ ਹੀ ਇੱਕ ਚੀਜ਼ 'ਤੇ ਕਰਨਾ, ਉਹ ਹੈਗਾ ਤੁਹਾਡਾ ਲੀਵਰ।
ਓਕੇ।
ਜਿਹੜੇ ਲੋਕ ਜਿੰਮ ਜਾਂਦੇ ਆ, ਉਹਨਾਂ ਲੋਕਾਂ ਵਾਸਤੇ ਰਾਮਬਾਣ ਵੀ ਮੰਨਦੇ ਆ। ਸਭ ਤੋਂ ਵਧੀਆ ਪ੍ਰੀ ਵਰਕਆਊਟ, ਤੁਸੀਂ ਵਰਕਆਊਟ ਕਰਨ ਲੱਗੇ ਹੋ, ਤੁਸੀਂ ਜਿੰਮ ਲਾਉਣ ਲੱਗੇ ਹੋ, ਤੁਸੀਂ ਪਹਿਲਾਂ ਇਹਦੀ ਫਾੜੀ ਖਾ ਲਓ। ਗੋਰੇ ਆਪਣੇ ਤੋਂ ਬਹੁਤ ਅੱਗੇ ਲੰਘ ਗਏ, ਉਹ ਤਾਂ ਫਾੜੀਆਂ ਐਦਾਂ ਫੜਦੇ ਅਤੇ ਐਂ ਖਾ ਜਾਂਦੇ ਆ, ਅਤੇ ਇਹ ਖਾਇਆ ਵੀ ਜਾ ਸਕਦਾ,
ਖਾਧਾ ਜਾ ਸਕਦਾ ਜੀ?
ਖਾਧਾ ਜਾ ਸਕਦਾ। ਮੈਂ ਆਹ ਦੇਖੋ ਟੁਕੜਾ, ਤੁਸੀਂ ਦੇਖੋ ਖਾ ਕੇ।
ਅੱਛਾ, ਕੀ ਕਰੇਗਾ ਜੀ ਇਹ?
ਇਹ ਤਾਂ ਹੁਣ ਤੁਸੀਂ ਜਿੱਥੇ ਅਗਲੇ ਤੁਸੀਂ ਜਾਣਾ ਅਗਲੇ ਟੂਰ 'ਤੇ, ਤਾਂ ਤੁਹਾਨੂੰ ਦੱਸੂ ਫਿਰ ਸ਼ਾਮ ਨੂੰ ਤੁਹਾਡਾ ਹੀ ਫੋਨ ਆਊ ਵੀ ਕੀ ਕੀਤਾ।
ਇਸੇ ਤਰੀਕੇ ਨਾਲ ਖਾ ਲੈਣਾ ਜੀ?
ਇਸੇ ਤਰੀਕੇ ਨਾਲ ਖਾ ਲੈਣਾ। ਤੁਹਾਡੇ ਸਾਹਮਣੇ ਸਾਬਤ ਆਈ, ਇਹਨੂੰ ਮੈਂ ਤੰਦ ਨਾਲ ਤੋੜ ਕੇ ਖਾ ਕੇ ਦਿਖਾ ਦਿੰਦਾ।
ਅੱਛਾ, ਮੈਨੂੰ ਤਾਂ ਲੱਗਿਆ ਸੀ ਜਿਵੇਂ ਲੱਕੜ ਹੁੰਦੀ ਹੈ, ਪਰ ਇਹ ਤਾਂ ਟੇਸਟ ਬੜਾ ਵਧੀਆ ਕਰਤਾ ਮੂੰਹ ਦਾ ਇਹਨੇ।
ਆਹ ਲਓ। ਅਦਰਕ ਤੁਹਾਡਾ ਮੂੰਹ ਦਾ ਸਵਾਦ ਵਿਗਾੜ ਸਕਦਾ, ਪਰ ਇਹ ਤੁਹਾਡੇ ਮੂੰਹ ਦਾ ਸਵਾਦ ਨਹੀਂ ਵਿਗਾੜੂ।
ਇੱਕੋ ਲਖਤ ਚੰਚਨਾ ਹਟ ਜੀ ਜ਼ਰੂਰ ਚੜਾਤੀ।
ਤੁਸੀਂ ਸਰ ਇਹਨੂੰ, ਮੇਰੀ ਫੇਰ ਉਹੀ ਬੇਨਤੀ ਹੈ, ਕੋਈ ਵੀ ਨੁਕਤਾ ਵਰਤਦੇ ਹੋ ਪਹਿਲਾਂ ਆਪਦੀ ਤਸੀਰ ਜ਼ਰੂਰ ਚੈੱਕ ਕਰੋ। ਲੋਕਾਂ ਦੀ ਤਸੀਰ ਗਰਮ ਆ। ਜੇ ਮੇਰੇ ਵਰਗੇ ਕਿਸੇ ਵੀ ਬੰਦੇ ਦੀ ਵੀਡੀਓ ਦੇਖੀ ਅਤੇ ਦੇ ਤੇਰੇ ਦੀ ਲੈ ਤੇਰੇ ਦੀ ਕਰਤਾ ਕੰਮ ਸ਼ੁਰੂ, ਉਦੋਂ ਬਾਅਦ ਹਾਲਾਤ ਵਿਗੜਦੇ ਵੀ ਦੇਖਿਆ ਸੀ। ਕੋਈ ਵੀ ਨੁਕਤਾ ਵਰਤਣਾ, ਇੱਕ ਵਾਰੀ ਸਲਾਹ ਜ਼ਰੂਰ ਲਵੋ।
ਅੱਛਾ, ਤੇ ਫਿਰ ਜਿਹੜੇ ਸੁੰਡ ਦਾ ਜਾਂ ਸ਼ਿਲਾਜੀਤ ਦਾ ਇਸਤੇਮਾਲ ਆਪਣੇ ਢੰਗ ਨਾਲ ਨਹੀਂ ਕਰ ਸਕਦੇ, ਇਹ ਕੀ ਰੱਖਿਆ ਹੋਇਆ ਜੀ ਫਿਰ? ਜਿਨ੍ਹਾਂ ਕੋਲ ਇਹ ਚੀਜ਼ ਅਵੇਲੇਬਲ ਨਹੀਂ ਹੈਗੀ ਹੈ ਉਹ, ਜਾਂ ਇਹਨਾਂ ਕੋਲ ਜਿਨ੍ਹਾਂ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਸੁਕਾ ਲੈਣ ਪਹਿਲਾਂ ਅਦਰਕ ਨੂੰ ਦਾ ਸੁੰਡ ਬਣਾਉਣ, ਜਾਂ ਫਿਰ ਜਿਹੜਾ ਪਹਾੜੀ ਸੁੰਡ ਹੈਗਾ ਉਹਨੂੰ ਸੁਕਾ ਕੇ, ਜਿਹੜਾ ਤੁਸੀਂ ਪਹਾੜੀ ਸੁੰਡ ਕਹਿ ਰਹੇ ਹੋ ਨਾ,
ਜਿਹੜੇ ਲੋਕਾਂ ਨੂੰ ਇਸ ਤਰ੍ਹਾਂ ਦੀ ਦਿੱਕਤ ਹੈਗੀ ਆ, ਉਹ ਲੋਕ ਕੀ ਕਰ ਸਕਦੇ ਆ? ਉਹਨਾਂ ਲੋਕਾਂ ਵਾਸਤੇ ਅਸੀਂ ਫਾਰਮੂਲਾ ਬਣਾਉਂਦੇ ਹਾਂ, ਔਰ ਇਹ ਅਸੀਂ ਨਹੀਂ ਬਣਾਉਂਦੇ ਹੈਗੇ, ਸਾਡੇ ਪੜਦਾਦਾ ਜੀ ਵੈਦ ਕੇਸਰ ਸਿੰਘ ਜੀ ਦਾ ਫਾਰਮੂਲਾ ਇਹ ਉਹਨਾਂ ਨੇ ਨੁਕਤੇ ਤਿਆਰ ਕੀਤੇ ਹੋਏ ਨੇ। ਕੁਸ਼ਤਾ ਚਟਨੀ, ਬਹੁਤ ਸਾਰੇ ਲੋਕਾਂ ਨੇ ਇਸਦਾ ਲਾਹਾ ਵੀ ਲਿਆ। ਜਿਹੜੇ ਲੋਕਾਂ ਨੇ ਇਹਨੂੰ ਯੂਜ਼ ਕੀਤਾ ਉਹ ਆਲਰੇਡੀ ਲੋਕ ਕਮੈਂਟ 'ਚ ਵੀ ਦੱਸ ਸਕਦੇ ਵੀ ਇਹਦਾ ਕੀ ਕੀ ਫਾਇਦੇ ਨੇ।
ਕੀ ਫਾਇਦੇ ਹੁੰਦੇ ਨੇ ਜੀ?
ਗ੍ਰਸਤੀ ਜੀਵਨ ਦੇ ਵਿੱਚ, ਸਟ੍ਰੈਸ ਦੇ ਜੀਵਨ ਦੇ ਵਿੱਚ, ਜਿਨ੍ਹਾਂ ਲੋਕਾਂ ਨੂੰ ਸਕਿਨ ਦੀ ਇਨਫੈਕਸ਼ਨ, ਉਹਨਾਂ ਲੋਕਾਂ ਵਾਸਤੇ ਇਹ ਰਾਮਬਾਣ ਆ ਜੀ।
ਅੱਛਾ।
ਬਹੁਤ ਮਦਦ ਕੀਤੀ ਹੈ ਲੋਕਾਂ ਦੀ, ਲੋਕਾਂ ਦੇ ਫੋਨ ਆਉਂਦੇ ਆ। ਇਹ ਤਾਂ ਇੱਕ ਡੱਬੀ ਮੇਰੇ ਹਿਸਾਬ ਨਾਲ ਜੀ ਇਹ 200 ਗ੍ਰਾਮ ਦੇ ਵਿੱਚ ਪੈਕਿੰਗ ਆ, ਅਤੇ ਲੋਕਾਂ ਦੇ ਔਡਰ ਆਉਂਦੇ ਆ ਕਿਲੋਆਂ ਦੇ ਹਿਸਾਬ ਨਾਲ, ਔਰ ਬਹੁਤ ਸਾਰੀ ਕੰਪਨੀਆਂ ਦੇ ਇਸ ਤਰ੍ਹਾਂ ਦੇ ਔਡਰ ਨੇ, ਚਲੋ ਆਪਾਂ ਨਾਮ ਨਹੀਂ ਲੈ ਸਕਦੇ ਕਿਉਂਕਿ ਕੌਨਫੀਡੈਂਸ਼ੀਅਲ ਰਾਈਟਸ ਹੁੰਦੇ ਆ। ਉਹ ਕਹਿੰਦੇ ਸਾਨੂੰ ਕੁਆਂਟਲਾਂ ਦੇ ਹਿਸਾਬ ਨਾਲ ਇਹਨੂੰ ਬਣਾਓ ਅਤੇ ਸਾਨੂੰ ਸਾਰਾ ਦੇ ਦਿਓ, ਅਸੀਂ ਆਪਦੀ ਪੈਕਿੰਗ ਕਰਾਂਗੇ, ਅੱਗੇ ਅਸੀਂ ਆਪਦਾ ਕੰਮ ਕਰਾਂਗੇ।
ਜੀ ਜੀ ਜੀ। ਤੇ ਫਿਰ ਲੀਵਰ ਦੀ ਜਿਹੜੀ ਸਮੱਸਿਆ ਹੈਗੀ, ਲੀਵਰ ਵਾਸਤੇ ਕੀ ਕਰੀਏ ਜੀ?
ਲੀਵਰ ਵਾਸਤੇ ਪਹਿਲਾਂ ਤਾਂ ਤੁਸੀਂ LFT ਦਾ ਟੈਸਟ ਕਰਾਓ। LFT ਦਾ ਟੈਸਟ ਕਰਾ ਕੇ ਅਗਰ ਤੁਹਾਡੇ SGOT PT ਵਧੇ ਹੋਏ ਆਉਂਦੇ ਨੇ ਤਾਂ ਤੁਸੀਂ ਇੱਕ ਵਾਰੀ ਮੇਰੇ ਕਹਿਣ ਦੇ ਉੱਤੇ ਮਹਾਰਾਜਾ ਸ਼ਾਹੀ ਸ਼ਰਬਤ 15 ਦਿਨ ਇਸਤੇਮਾਲ ਕਰਕੇ ਦੇਖੋ। ਜਿਨ੍ਹਾਂ ਲੋਕਾਂ ਨੂੰ ਕਬਜ਼ ਦੀ ਦਿੱਕਤ ਆ, ਟੱਟੀਆਂ ਦੀ ਦਿੱਕਤ ਆ, ਅਲਸਰੇਟਿਵ ਕੋਲਾਈਟਿਸ ਦੀ ਦਿੱਕਤ ਆ, ਪੋਟੀ ਦੇ ਵਿੱਚ ਝੱਗ ਆਉਂਦੀ ਆ, ਜਾਂ ਜਿਨ੍ਹਾਂ ਲੋਕਾਂ ਨੂੰ ਬਵਾਸੀਰ ਦੀ ਦਿੱਕਤ ਆ, ਉਹਨਾਂ ਲੋਕਾਂ ਵਾਸਤੇ ਮੈਂ ਪਰਸਨਲੀ ਇਹ ਮੈਂ ਰਾਮਬਾਣ ਮੰਨਦਾ ਜੀ।
ਜੀ ਜੀ ਜੀ। ਤੇ ਫਿਰ ਇਹ ਚਟਨੀ ਦਾ ਇਸਤੇਮਾਲ ਕਿਵੇਂ ਕਰਨਾ ਜਿਹੜੇ ਤੁਸੀਂ ਕਹਿ ਰਹੇ ਹੋ ਕੁਸ਼ਤਾ ਚਟਨੀ?
ਇਹਦਾ ਇੱਕ ਚਮਚਾ ਤੁਸੀਂ ਰਾਤ ਨੂੰ ਖਾਣਾ ਵਾ, ਅਤੇ ਰਾਤ ਨੂੰ ਤੁਸੀਂ ਦੁੱਧ ਦੇ ਨਾਲ, ਗਾਂ ਦਾ ਦੁੱਧ, ਤੁਸੀਂ ਉਹਦੇ ਨਾਲ ਇਹਦਾ ਇੱਕ ਚਮਚਾ ਖਾਓ ਅਤੇ ਪਰਮਾਤਮਾ ਸੁੱਖ ਰੱਖੇ।
ਹੂੰ ਹੂੰ ਹੂੰ
ਤੁਸੀਂ ਫੋਨ ਕਰਕੇ ਨਾ ਸਾਨੂੰ ਦੱਸਿਆ ਵੀ ayurveda ਦੀ ਤਾਕਤ ਕਿਹਨੂੰ ਕਹਿੰਦੇ ਆ, ਇਹ ਉਹਦਾ ਸਬੂਤ ਆ।
ਜੀ ਜੀ। ਅੱਛਾ, ਤੇ ਫਿਰ ਯੋਧਾ ਜੀ, ਜੇਕਰ ਡਾਕਟਰ ਸਾਹਿਬ ਨੂੰ ਮਿਲਣਾ ਹੋਵੇ, ਡਾਕਟਰ ਸਾਹਿਬ ਮਿਲਦੇ ਕਿੱਥੇ ਨੇ? ਮੈਨੂੰ ਲੱਗਦਾ ਡਕਾਰ ਆ ਗਿਆ ਮੈਨੂੰ ਖਾਂਦੇ ਸਾਰੇ।
ਸਰ ਤੁਸੀਂ ਹਜੇ ਤਾਂ ਤੁਹਾਡਾ ਅੱਗੇ ਸਫ਼ਰ ਲੰਬਾ, ਤੁਸੀਂ ਸਫ਼ਰ ਕਰਕੇ ਦੇਖਿਓ, ਤੁਹਾਨੂੰ ਸ਼ਾਮ ਤੱਕ ਪਤਾ ਲੱਗੂ। ਹਜੇ ਤਾਂ ਚਲੋ ਤੁਸੀਂ ਕਹਿ ਰਹੇ ਹੋ ਵੀ ਹੁਣ
ਫਿਰ ਇਹ ਸਾਰੀਆਂ ਚੀਜ਼ਾਂ ਦਾ ਇਸੇ ਮਿਕਸਰ ਇਸੇ ਤਰੀਕੇ ਨਾਲ ਮਿਕਸ ਕਰਕੇ ਸਾਰੀਆਂ ਜਿਹੜੀਆਂ ਚਟਨੀਆਂ ਨੇ ਜਾਂ ਹੋਰ ਨੁਸਖੇ ਫਾਰਮੂਲੇ ਡਾਕਟਰ ਸਾਹਿਬ ਬਣਾਉਂਦੇ ਨੇ?
ਤੁਸੀਂ ਦੇਖੋ ਇਹਦੇ ਵਿੱਚ ਚਾਂਦੀ ਦੇ ਵਰਕ ਵੀ ਪੈਂਦੇ ਜੀ, ਬੀ ਦਾ ਮੁਰੱਬਾ ਵੀ ਪੈਂਦਾ, ਸਿਓ ਦਾ ਮੁਰੱਬਾ ਵੀ ਪੈਂਦਾ, ਕਈ ਚੀਜ਼ਾਂ ਪੈਂਦੀਆਂ ਨੇ।
ਓਕੇ।
ਹਜੇ ਤਾਂ ਅਸੀਂ ਛੋਟੇ ਹਾਂ, ਅਸੀਂ ਤਾਂ ਸਿੱਖ ਰਹੇ ਹਾਂ, ਜਵਾਕ ਹਾਂ ਉਹਨਾਂ ਦੇ। ਪਰਮਾਤਮਾ ਸੁੱਖ ਰੱਖੇ। ਇਹਦੇ ਵਿੱਚ ਪੇਸ਼ੈਂਟਾਂ ਨੂੰ ਠੀਕ ਹੁੰਦੇ, ਜਦੋਂ ਅਸੀਂ ਸਾਡੇ ਕੋਲ ਪੇਸ਼ੈਂਟ ਆਉਂਦੇ ਆ ਨਾ ਜੀ, ਅਤੇ ਉਹ ਕਹਿੰਦੇ ਵੀ ਸਾਨੂੰ ਐਂ ਕਰੋ ਜੀ 5 ਡੱਬੀਆਂ ਦਾ ਇਕੱਠਾ ਹੀ ਕੋਰੀਅਰ ਕਰ ਦਿਓ, ਅਤੇ ਸਾਡੇ ਮਨ ਦੇ ਵਿੱਚ ਆਉਂਦਾ ਵੀ ਨਹੀਂ ਤੁਸੀਂ 5 ਡੱਬੀਆਂ ਤਾਂ ਲੈਣੀਆਂ, ਪਹਿਲਾਂ ਇੱਕ ਡੱਬੀ ਖਾਧੀ, ਤਾਂ ਉਹ ਕਹਿੰਦੇ ਇੱਕ ਨਹੀਂ ਅਸੀਂ 4 ਖਾ ਲਈਆਂ, ਹੁਣ ਸਾਨੂੰ 5 ਇਕੱਠੀਆਂ ਦੇ ਦਿਓ। ਅਤੇ ਉਹਨਾਂ ਨੂੰ ਪੁੱਛੀਦਾ ਵੀ ਕੀ ਗੱਲ ਹੋ ਗਈ ਵੀ ਇੰਨੀ ਜ਼ਿਆਦਾ ਤੁਸੀਂ ਕੀ ਕਰਨੀ ਆ, ਉਹ ਕਹਿੰਦੇ ਸਾਨੂੰ 2, ਸਾਨੂੰ ਵਾਰ-ਵਾਰ ਮੰਗਵਾਉਣ ਦੀ ਲੋੜ ਨਾ ਪਵੇ। ਅਸੀਂ ਆਪਦੇ ਪਰਿਵਾਰ ਦੇ ਵਿੱਚ ਜਿਹੜੇ ਲੋਕ ਸ਼ਿਲਾਜੀਤ, ਅਸ਼ਵਗੰਧਾ ਵਰਗੀ ਪ੍ਰੋਬਲਮਾਂ ਦੇ ਵਿੱਚ ਉਲਝ ਗਏ ਨਾ, ਅਸੀਂ ਉਹਨਾਂ ਦੀ ਮਦਦ ਕਰਨਾ ਚਾਹੁੰਦੇ ਹਾਂ।
ਜੀ ਜੀ
ਉਹ ਆਪਦੇ ਪਰਿਵਾਰ ਨੂੰ ਅੱਗੇ ਦੀ ਅੱਗੇ ਰੈਕਮੈਂਡ ਕਰਦੇ ਆ।
ਮਤਲਬ ਕੋਈ ਵੀ ਖਾ ਸਕਦਾ ਚਟਨੀ?
ਮੈਂ ਕਹਿੰਦਾ ਸਰ ਕੋਈ ਵੀ ਖਾ ਸਕਦਾ, ਪਰ ਇੱਕ ਵਾਰੀ ਸਾਡੇ ਨਾਲ ਗੱਲਬਾਤ ਕਰਕੇ ਸਾਰੀ ਆਪਦੀ ਪ੍ਰੋਬਲਮ ਦੱਸ ਕੇ ਪਤਾ ਲੱਗੇ ਤੁਹਾਨੂੰ ਪ੍ਰੋਬਲਮ ਹੋਵੇ ਲੀਵਰ ਦੀ, ਗ੍ਰਸਤ ਵਾਸਤੇ ਤੁਸੀਂ ਸਾਡੇ ਤੋਂ ਦਵਾਈ ਮੰਗੀ ਚੱਲੋ। ਮੈਂ ਵਾਅਦਾ ਕਰਦਾ ਅਗਰ ਤੁਹਾਨੂੰ ਲੀਵਰ ਦੀ ਪ੍ਰੋਬਲਮ ਆ ਤੇ ਮੇਰੀ ਟੀਮ ਦੇ ਵਿੱਚੋਂ, ਮੇਰੇ ਜਿੰਨਾ ਮੇਰਾ ਸਰਕਲ ਆ ਉਹਦੇ ਵਿੱਚੋਂ ਇੱਕ ਵੀ ਬੰਦਾ ਤੁਹਾਨੂੰ ਇਹ ਗੱਲ ਕਹਿ ਜੇ ਵੀ ਨਹੀਂ ਤੁਸੀਂ ਕੋਈ ਨਹੀਂ ਐਂ ਕਰੋ ਵੀ ਪਹਿਲਾਂ ਗ੍ਰਸਤ ਦੀ ਦਵਾਈ ਲੈ ਲਓ, ਲੀਵਰ ਨੂੰ ਕੋਈ ਗੱਲ ਨਹੀਂ ਛੱਡ ਦਿਓ, ਉਹਦੇ ਅਸੀਂ ਫੇਲ ਹੋ ਗਏ।
ਜੀ
ਸਾਡੀ ਕਾਮਯਾਬੀ ਦਾ ਹੀ ਕਾਰਨ ਇੱਕ ਆ, ਅਸੀਂ ਆਪਦੇ ਆਪ ਨੂੰ ਮਰੀਜ਼ ਦੀ ਜਗ੍ਹਾ 'ਤੇ ਬਿਠਾਉਣਾ।
ਜੀ।
ਮਰੀਜ਼ ਨੇ ਜੇ 1 ਰੁਪਈਆ ਲਾਉਣਾ ਨਾ ਜੀ, ਤਾਂ ਉਹ 1 ਰੁਪਈਏ ਦਾ ਉਹਨੂੰ ਗੁਣ ਪਤਾ ਲੱਗ ਜੇ। ਜੇ ਅਸੀਂ ayurveda ਦੀ ਗੱਲ ਕਰਦੇ ਹਾਂ, ਉਹਦੀ ਛਤਰ ਛਾਇਆ ਹੇਠਾਂ ਤੁਰਦੇ ਹਾਂ, ਤਾਂ ਪਰਮਾਤਮਾ ਓਨਾ ਬਲ ਬਖਸ਼ਦਾ ਵੀ ਅਸੀਂ ਲੋਕਾਂ ਨੂੰ ਚਮਤਕਾਰ ayurveda ਦਾ ਕਿਹਨੂੰ ਕਹਿੰਦੇ ਆ, ਉਹ ਇਹਨਾਂ ਚੀਜ਼ਾਂ ਦੇ ਜ਼ਰੀਏ ਦਿਖਾ ਸਕਦੇ ਹਾਂ।
ਜੀ ਜੀ। ਤੇ ਫਿਰ ਸੁੰਡ ਦਾ ਇਸਤੇਮਾਲ ਕਰਨ ਦਾ ਤਰੀਕਾ ਕੀ ਹੈ ਜੀ? ਜਾਂਦੇ ਜਾਂਦੇ ਸਾਨੂੰ ਫਿਰ ਇਹ ਵੀ ਦੱਸੋ ਵੀ ਸੁੰਡ ਇਸਤੇਮਾਲ ਕਿਵੇਂ ਕਰਨਾ, ਕਿਹੜੀ ਪ੍ਰੋਬਲਮ 'ਚ ਕਿਵੇਂ ਇਸਤੇਮਾਲ ਕਰਨਾ?
ਜਿਨ੍ਹਾਂ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਲਿਵਰ ਦੀ ਪ੍ਰੋਬਲਮ ਆ, ਤੁਸੀਂ ਇਸ ਤਰ੍ਹਾਂ ਸਾਬਤ ਖਾਣਾ ਹੋ ਸਕਦਾ ਲੋਕਾਂ ਲਈ ਔਖਾ ਹੋਵੇ, ਤੁਸੀਂ ਅੱਧਾ ਕੁ ਫਾੜੀ ਰਾਤ ਨੂੰ ਪਾਣੀ 'ਚ ਭਿਉਂ ਦਿਓ, ਸਵੇਰੇ ਉੱਠ ਕੇ ਉਹ ਪਾਣੀ ਨੂੰ ਉਬਾਲ ਕੇ ਉਹਨੂੰ ਪੀਣਾ ਸ਼ੁਰੂ ਕਰ ਦਿਓ, 15 ਕੁ ਦਿਨ ਪੀਣਾ ਸ਼ੁਰੂ ਕਰ ਦਿਓ। ਬਾਕੀ ਜਿਹੜਾ ਆਪਾਂ ਗੱਲ ਕੀਤੀ ਸੀ ਬੋਨਸ ਟਿਪ ਦੀ, ਅੱਗੇ ਮੌਸਮ ਬਦਲ ਰਿਹਾ ਵਾ, ਜਦੋਂ ਕਦੇ ਮੌਸਮ ਬਦਲੇ, ਸਿਰਫ ਇਸ ਮੌਸਮ 'ਚ ਨਾ ਮੇਰੀ ਗੱਲ ਲੜ ਬੰਨਿਓ, ਜ਼ਿੰਦਗੀ ਭਰ ਇਹ ਗੱਲ ਲੜ ਬੰਨ੍ਹ ਲਿਓ, ਨਾਰੀਅਲ ਪਾਣੀ ਕਦੇ ਕਿਸੇ ਨੂੰ ਨੁਕਸਾਨ ਨਹੀਂ ਕਰਦਾ। ਤੁਸੀਂ ਗਰਮੀ ਆ ਗਈ ਨਾਰੀਅਲ ਪਾਣੀ ਪੀਓ, ਸਰਦੀ ਆ ਗਈ ਨਾਰੀਅਲ ਪਾਣੀ ਪੀਓ, ਮੌਸਮ ਵਿੱਚ ਵਿਚਾਲੇ ਆ ਗਈ ਨਾਰੀਅਲ ਪਾਣੀ ਪੀਓ। ਤੁਹਾਨੂੰ ਕੋਈ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਹੋ ਗਈ, ਲਿਵਰ ਰਿਲੇਟਡ ਕਬਜ਼ ਹੋ ਗਈ, ਟੱਟੀਆਂ ਲੱਗ ਗਈਆਂ, ਗ੍ਰਸਤੀ ਜੀਵਨ ਦੇ ਵਿੱਚ ਕੋਈ ਦਿੱਕਤ ਲੱਗਦੀ ਆ, ਤੁਸੀਂ ਨਾਰੀਅਲ ਪਾਣੀ ਪੀਣਾ ਸ਼ੁਰੂ ਕਰੋ।
ਜੀ।
ਅਤੇ ਅਗਰ ਤੁਹਾਨੂੰ ਉਹ ਚੀਜ਼ ਇਫੈਕਟ ਕਰਦੀ ਆ ਨਾ, ਤਾਂ ਇਸ ਚੀਜ਼ ਨੂੰ ਆਪਦੇ ਆਪ ਤੱਕ ਨਾ ਰੱਖਿਓ, ਅੱਗੇ ਦੀ ਅੱਗੇ ਲੋਕਾਂ ਨੂੰ ਜ਼ਰੂਰ ਦੱਸਿਓ।
ਜ਼ਰੂਰ ਦੱਸੋ ਜੀ। ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਨੁਸਖਾ ਹੈਗਾ, ਫਾਰਮੂਲਾ ਹੈਗਾ ਪਹਾੜੀ ਸੁੰਡ ਵਾਲਾ। vaid ਯੋਧਾ ਜੀ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਗਰ ਅਸੀਂ ਇਹਨੂੰ ਉਬਾਲ ਕੇ, ਇਹਦੀ ਇੱਕ ਛੋਟੇ ਜਿਹਾ ਟੁਕੜਾ ਉਬਾਲ ਕੇ ਪੀਣਾ ਸ਼ੁਰੂ ਕਰਦੇ ਹਾਂ ਸਵੇਰੇ ਖਾਲੀ ਪੇਟ, ਤਾਂ ਇਹ ਸਾਰਾ ਦਿਨ ਜਿਹੜੀ ਤੁਹਾਨੂੰ ਐਨਰਜੀ ਦੇਗਾ ਔਰ ਜਿਹੜੀ ਐਲਰਜੀਆਂ ਹੈਗੀਆਂ ਨੇ, ਚਾਹੇ ਸਕਿਨ ਦੀ ਹੋਵੇ, ਚਾਹੇ ਅਸੀਂ ਕਹਿ ਲਈਏ ਕਿ ਲੀਵਰ ਦੀ ਹੋਵੇ, ਉਹ ਕਿਤੇ ਨਾ ਕਿਤੇ ਸਹਾਇਤਾ ਹੈਗੀ ਐਲਰਜੀ ਦੂਰ ਕਰਨ 'ਚ ਇਹ ਸੁੰਡ ਜਿਹੜਾ ਉਹ ਜ਼ਰੂਰ ਕਰਦਾ ਹੈ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।